ਜੇਕਰ ਤੁਸੀਂ ਸਮੋਸੇ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਗੱਪ-ਗੱਪ ਕਰਕੇ ਬਿਨਾਂ ਦੇਖੇ ਸਮੋਸੇ ਖਾ ਜਾਂਦੇ ਹੋ, ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖਿਓ, ਕਿਉਂਕਿ ਆਹ ਨੌਜਵਾਨ ਦੁਕਾਨ ਤੇ ਸਮੋਸੇ ਖਾਣ ਗਏ ਸੀ, ਪਰ ਅੱਗਿਓਂ ਆਲੂਆਂ ਵਾਲੇ ਸਮੋਸਿਆਂ ਦੇ ਵਿੱਚੋਂ ਦੇਖੋ ਦੁਕਾਨਦਾਰ ਨੇ ਕੀ ਪਰੋਸ ਦਿੱਤਾ, ਜਿਸ ਤੋਂ ਬਾਅਦ ਦੁਕਾਨ ਹੋ ਗਈ ਭੂੰਡ ਓਏ ਭੂੰਡ ਓਏ।
ਦੇਖੋ, ਅਸੀਂ ਸਮੋਸੇ ਲਏ ਸੀਗੇ ਬਲੀਨਾ ਵਾਲੀ ਸ਼ੋਪ ਤੋਂ, ਵਿੱਚੋਂ ਕੋਕਰੇ ਨਿਕਲੇ ਆ।
ਇੱਦਾਂ ਲੈ ਕੇ ਆਉਂਦਾ ਸਮੋਸਾ।
ਗੰਦ ਮੰਦ ਲੋਕਾਂ ਨੂੰ ਖਵਾਉਂਦੇ ਇਹ ਪਾ ਕੇ।
ਆ ਕੱਢਣੀ ਵਿੱਚੋਂ ਕੱਢਣੀ ਨਹੀਂ ਹੈਗੀ, ਅੱਧੀ ਦੇਖੋ ਤੁਸੀਂ, ਦੇਖਣਾ ਤਾਂ। ਹੂੰ ਕੱਢ ਕੇ ਨਹੀਂ, ਵਿੱਚ ਅੱਧੀ ਦੇਖੋ, ਤੁਹਾਨੂੰ ਪਤਾ ਲੱਗ। ਇੱਦਾਂ ਕਿਉਂ ਨਹੀਂ ਦਿਖਦਾ? ਸਾਫ਼ ਕਲੀਅਰ ਦਿਖਦਾ ਵੇ। ਮੈਂ ਬਣਾਉਂਦਾ ਇੱਕ ਵਾਰ, ਤੁਹਾਨੂੰ ਦਿਖਾ ਦਿੰਦੇ ਆ।
ਆ ਕੋਕਰੇ ਨਿਕਲਿਆ ਜੀ ਵਿੱਚੋਂ ਦੀ ਇਹਦੇ ਸਮੋਸੇ ਦੇ। ਆਹ ਸ਼ੋਪ ਆ ਬਲੀਨਾ ਸਵੀਟ ਸ਼ੋਪ,
ਅੱਜ ਅਸੀਂ ਅ, ਅ, ਮੇਰਾ ਨਾਮ ਮੁਕੇਸ਼ ਜੀ ਹੈ, ਰਾਮਾ ਮੰਡੀ ਤੇ ਅਸੀਂ ਇੱਕ ਨਿਊ ਬਲੀਨਾ ਸ਼ੋਪ ਆਂਦੀ ਆ, ਇਹ ਕਹਿੰਦਾ ਚੱਲ ਸਮੋਸੇ ਖਾਂਦੇ ਆ।
ਰਾਮਾ ਮੰਡੀ ਤੋਂ।
ਅਸੀਂ ਸਮੋਸੇ ਵਾਸਤੇ ਨਾ ਉੱਧਰ ਚਲੇ ਗਏ, ਸਾਨੂੰ ਨਹੀਂ ਪਤਾ। ਅਸੀਂ ਪਹਿਲਾਂ ਵੀ ਉੱਥੋਂ ਸਮੋਸੇ ਖਾਦੇ ਸੀਗੇ, ਥੋੜੇ ਵਿੱਚ ਬਾਲ ਬੂਲ ਆਏ ਸੀਗੇ, ਆਪਾਂ ਇਗਨੋਰ ਕਰਤਾ। ਅਸੀਂ ਕਿਹਾ ਚੱਲ ਬੋਰੀ ਦੇ ਬਾਲ ਹੋਣੇ, ਚਿੱਟੇ ਚਿੱਟੇ ਛੋਟੇ ਛੋਟੇ ਬਾਲ ਆਏ ਸੀ, ਆਪਾਂ ਇਗਨੋਰ ਕੀਤਾ। ਅੱਜ ਫੇਰ ਦੁਬਾਰਾ ਅਸੀਂ ਕਿਤੇ ਸਮੋਸੇ ਖਾਣ ਚਲੇ ਗਏ। ਅਸੀਂ ਸਮੋਸਾ ਇਹਨੇ ਮੂੰਹ 'ਚ ਪਾਇਆ ਹੀ ਆ ਬ੍ਰਦਰ ਨੇ, ਅੱਧਾ ਸਮੋਸਾ ਖਾਦਾ ਤਾਂ ਉਹਦੇ 'ਚੋਂ ਕੀੜਾ ਨਿਕਲਿਆ ਸਮੋਸੇ 'ਚੋਂ।
ਹਾਂਜੀ, ਲਾਈਕ ਕਹਿ ਲਓ ਤੁਸੀਂ ਕੋਕਰੇਚ ਹੁੰਦੇ ਨਾ, ਬਿਲਕੁਲ ਸਫਾਈ ਨਹੀਂ, ਉਹ ਕੋਕਰੇਚ ਨਿਕਲੇ ਆਪਾਂ ਨੂੰ। ਆਹ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ,
ਸਮੋਸੇ ਲੈ ਕੇ ਗਏ ਆ, ਵਿੱਚੋਂ ਕੋਕਰੇ ਨਿਕਲੇ ਸੀ, ਇਹਨਾਂ ਕੋਲ ਲੈ ਕੇ ਆਏ। ਮੈਂ ਕਿਹਾ ਤੂੰ ਕੋਕਰੇ ਨਿਕਲੇ ਵਿੱਚੋਂ ਦੀ, ਤੁਸੀਂ ਗੰਦ ਮੰਦ ਖਵਾਈ ਜਾਂਦੇ। ਕਹਿੰਦੇ ਇਹ ਧਨੀਆ ਆ, ਇਹਨੂੰ ਕਹਿੰਦੇ ਨਹੀਂ ਆ, ਦੇਖੋ ਧਨੀਆ ਯਾਰ। ਕੋਕਰੇ ਦਾ ਅੰਕਲ।
ਮੈਂ ਤੁਹਾਨੂੰ ਵੀਡੀਓ ਸਾਰੀ ਸ਼ੇਅਰ ਕਰਦਾ, ਆਪਣਾ ਤੁਹਾਨੂੰ ਦਿਖਾਉਂਦਾ ਵੀਡੀਓ ਨਾਲ ਵੀ, ਇਹਦੇ ਨਾਲ ਮੈਂ ਜੋੜਦਾ। ਵੀਡੀਓ ਦੇਖੋ। ਤੇ ਬੰਦਾ ਉਲਟਾ ਕਹਿੰਦਾ ਵਾ, ਨਹੀਂ ਜੀ ਇਹ ਧਨੀਆ ਆ। ਜੇ ਤੇਰੇ ਐਨਕਾਂ ਲੱਗੀਆਂ ਤਾਂ ਭਰਾਵਾ ਚਾਤਰਾ ਦਾ ਦੇਖ ਲਾ। ਜੇ ਦੂਜਾ ਬੰਦਾ ਨਾਲ ਦਾ ਕਹਿੰਦਾ ਨਹੀਂ ਇਹ ਵੀ ਧਨੀਆ। ਬਾਹਰੋਂ ਦੋ ਬੰਦੇ ਸਰਦਾਰ ਆਏ, ਕਹਿੰਦੇ ਨਹੀਂ ਭਾਈ ਧਨੀਆ ਨਹੀਂ ਹੈ ਕਿ ਕੋਕਰੇਚ ਹੀ ਆ।
ਕੋਕਰੇਚ ਹੀ ਆ।
ਦੱਸੋ ਯਾਰ, ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀਆਂ ਨੂੰ ਹੀ ਗੰਦ ਖਵਾ ਰਹੇ ਹੋ ਤਾਂ ਤੁਹਾਡੇ ਕਾਹਦਾ ਯਾਰ ਫਾਇਦਾ? ਤਾਂ ਤੁਸੀਂ ਸਾਡੀ health ਨਾਲ ਹੀ ਖਿਲਵਾੜ ਕਰਦੇ ਪਏ ਹੋ ਯਾਰ। ਘੱਟੋ ਘੱਟ ਤੁਸੀਂ ਦੇਖੋ ਸਹੀ ਆਪਣੇ ਇੱਥੇ ਯਾਰ, ਆਪਣੀ ਜਨਤਾ ਹੀ ਆਪਣੀ ਇੱਦਾਂ ਦੀ ਆ। ਆਪਣੇ ਜਿਹੜੇ ਫੂਡ ਡਿਪਾਰਟਮੈਂਟ ਆ ਉਹ ਵੀ ਚੈੱਕ ਨਹੀਂ ਕਰਦਾ ਕਿ ਕਿ ਕਿਹੜਾ ਬੰਦਾ ਸਾਫ਼ ਸਫਾਈ ਰੱਖਦਾ, ਕਿਹੜਾ ਨਹੀਂ ਰੱਖਦਾ। ਚੈੱਕ ਕਰੋ ਸਾਰੇ ਪਾਸੇ ਕਿੰਨੀ ਕੁ ਸਫਾਈ ਆ।
ਦਰਅਸਲ ਇਹ ਮਾਮਲਾ jalandhar ਦੇ ਰਾਮਾ ਮੰਡੀ ਨੇੜਿਓਂ ਇੱਕ ਹਲਵਾਈ ਦੀ ਦੁਕਾਨ ਦਾ, ਜਿੱਥੇ ਨੌਜਵਾਨਾਂ ਨੂੰ ਸਮੋਸਿਆਂ ਦੇ ਵਿੱਚ ਭੂੰਡ ਖਾਣ ਨੂੰ ਮਿਲੇ, ਜਿਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨੌਜਵਾਨਾਂ ਨੇ ਸਿਹਤ ਵਿਭਾਗ ਨੂੰ ਬੇਨਤੀ ਕੀਤੀ ਹੈ ਕਿ ਅਜਿਹੀਆਂ ਦੁਕਾਨਾਂ ਦੇ ਸੈਂਪਲ ਲਏ ਜਾਣ ਅਤੇ ਚੈਕਿੰਗ ਕੀਤੀ ਜਾਵੇ। ਖੈਰ, jalandhar 'ਚ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਅਜਿਹੀਆਂ ਦੁਕਾਨਾਂ ਤੇ ਕੀ ਐਕਸ਼ਨ ਲੈਂਦਾ ਹੈ। Haqeeqat T V Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।